ਆਪਾਂ ਕਹਿੰਦੇ ਸੀ ਨਾ ਕਿ ਆਉਣ ਵਾਲਾ ਪੰਜਾਬੀ ਆ, ਜਿਹੜਾ ਸਿਨੇਮਾ ਦਾ ਫਿਊਚਰ ਹੈ, ਉਹ ਬਹੁਤ ਵਧੀਆ, ਇਹ ਫਿਊਚਰ ਉਹ ਆ ਗਿਆ।
ਤੁਸੀਂ ਜਿਵੇਂ ਮਿਊਜ਼ਿਕ ਦੇ ਮਾਹਰ ਹੋ, ਆਪਣੇ ਪਿਤਾ ਤੋਂ ਜਿਹੜੀ ਗੁੜਤੀ ਲਈ ਹੈ ਉਹਨੂੰ ਅੱਗੇ ਤੋਰ ਰਹੇ ਹੋ, ਪਰ ਫਿਲਮਾਂ ਵਿੱਚ ਕਹਿੰਦੇ ਕਿ ਇੱਕ ਨਾ ਉਹ ਲੈਵਲ ਨਹੀਂ ਸੀ, ਪਰ ਹੁਣ ਇਹ ਲੈਵਲ ਮਿਆਰ ਸੈੱਟ ਕਰਨ ਲੱਗ ਗਈਆਂ ਫਿਲਮਾਂ। ਅੱਜ ਦੀ ਫਿਲਮ ਨੇ ਕਿਵੇਂ ਕੀਤਾ ਸੈੱਟ?
ਹਾਂ ਹਾਂ, ਇਹ ਇਹ ਹੋ ਗਿਆ ਸੈੱਟ। ਇਹ ਫਿਲਮ ਨੂੰ ਹੁਣ ਸ਼ਾਇਦ ਹਿੰਦੀ ਚ ਵੀ ਡੱਬ ਕਰਨਗੇ ਤਾਂ ਕਿ ਬਾਲੀਵੁੱਡ ਵਾਲੇ ਦੇਖਣਗੇ, ਪੰਜਾਬ 'ਚ ਵੀ ਧੱਕ ਪੈ ਰਹੀ ਪੂਰੀ, ਦੇਖਣਗੇ ਯਾਰ ਉੱਥੇ ਦੇ ਸੁਪਰਸਟਾਰ ਇੱਧਰ ਕੰਮ ਕਰਨਗੇ ਹੁਣ।
ਜੀ ਜੀ ਜੀ। ਆ ਖਾਸ ਕਰ ਤੁਸੀਂ ਤਾਂ ਮਿਊਜ਼ਿਕ ਦੇ ਮਾਹਰ ਤਾਂ ਹੈ ਹੀ ਹੋ, ਜਿਵੇਂ ਸਾਰੇ ਜਾਣਦੇ ਆ ਜੀ।
ਨਹੀਂ, ਕੋਸ਼ਿਸ਼ ਹੈ, ਬਸ ਕੋਸ਼ਿਸ਼।
ਨਹੀਂ ਨਹੀਂ, ਇਹ ਤੁਹਾਡਾ ਬੜੱਪਣ ਹੈ, ਪਰ ਜਿਸ ਹਿਸਾਬ ਨਾਲ ਮਿਊਜ਼ਿਕ ਵੀ ਜਿਹੜਾ ਬੈਕਗ੍ਰਾਉਂਡ ਵਾਲਾ ਨਾਲ ਨਾਲ ਤੋਰ ਰਿਹਾ ਸੀ।
ਹਾਂ, ਕੈਵਿਨ ਰੋਏ ਯਾਰ, ਮੈਂ ਉਹਦੀ ਤਾਰੀਫ ਕਰਨਾ ਚਾਹੁੰਦਾ ਬੰਦੇ ਦੀ।
ਜੀ
ਕੈਵਿਨ ਰੋਏ ਜਾਰਜ, ਕੀ ਬਾਤ ਹੈ।
ਹੂੰ
ਬੈਕਗ੍ਰਾਉਂਡ ਸਕੋਰ ਤੋਂ ਬਿਨਾ ਫਿਲਮ ਅੱਧੀ ਰਹਿ ਜਾਂਦੀ ਆ।
ਜੀ
ਤੇ ਕਿਉਂਕਿ ਮੈਂ ਖੁਦ ਵੀ ਬੀਜੀਐਮ ਕਰਦਾ ਰਿਹਾ ਯਾਰ ਜਿਗਰੀ ਕਸੂਤੀ ਡਿਗਰੀ ਦਾ, ਯਾਰ ਚੱਲੇ ਬਾਹਰ ਦਾ, ਤਾਂ ਮੈਨੂੰ ਪਤਾ ਕਿ ਬੈਕਗ੍ਰਾਉਂਡ ਸਕੋਰ ਕਿੰਨੀ ਅਹਿਮੀਅਤ ਰੱਖਦਾ।
ਜੀ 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 ਜੀ।
ਤੇ ਕੀ ਬਾਤ ਹੈ ਕੈਵਿਨ ਦੀ, ਕੀ ਬਾਤ ਹੈ।
ਖਾਸ ਕਰਕੇ ਨਾ ਅਸੀਂ ਜਿਹੜੇ ਦਰਸ਼ਕਾਂ ਨਾਲ ਗੱਲ ਕੀਤੀ warning two ਦੇ ਬਾਰੇ, ਉਹ ਕਹਿ ਰਹੇ ਆ ਕਿ ਪ੍ਰਿੰਸ ਇੱਕ ਇਹੋ ਜਿਹਾ ਕ੍ਰਿਮੀਨਲ ਕਰੈਕਟਰ ਸੀ, ਹਸਾਉਂਦਾ ਵੀ ਸੀ, ਡਰਾਉਂਦਾ ਵੀ ਸੀ, ਬੜਾ ਕੁਝ ਕਰਦਾ ਸੀ।
ਹਾਂ, ਇਹ ਉਹਨਾਂ ਦੇ ਸ਼ੇਡਸ ਬਹੁਤ ਸੀਗੇ ਆਪਣਾ ਪ੍ਰਿੰਸ ਭਾਈ ਦੇ ਨਾ ਇਹ 'ਚ, ਜਿਹੜਾ ਉਹਨਾਂ ਨੇ ਪੰਮਾ ਪਲੇ ਕੀਤਾ ਹੈ, ਤੇ ਇਦਾਂ ਹੀ ਬੋਲੀ ਵੀਰੇ ਦਾ ਸੀਗਾ ਸੀਟੀ ਦਾ, ਉਹ ਵੀ ਕਾਮਿਕ ਸੀਗਾ ਬਟ ਕ੍ਰਾਈਮ ਵੀ ਸੀ ਉੱਥੇ।
ਜੀ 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 ਜੀ। ਤਾਂ ਗਿੱਪੀ ਨੇ ਬਹੁਤ ਸਾਰੀ ਆਪਣੀ ਟੀਮ ਨੂੰ ਨਾਲ ਲੈ ਕੇ ਚੱਲਿਆ, ਖਾਸ ਕਰਕੇ ਥੀਏਟਰ ਵਾਲੇ ਬਹੁਤ ਸਾਰੇ ਅਜਿਹੇ ਚਿਹਰੇ ਸੀ ਜਿਹੜੇ ਕਿਤੇ ਨਾ ਕਿਤੇ ਪਿੱਛੇ ਸੀ, ਇਸ ਫਿਲਮ 'ਚ ਦੇਖਣ ਨੂੰ ਮਿਲੇ।
ਇਹ ਵਡਿਆਈ ਆ ਨਾ ਬਾਈ ਦੀ ਇਹ, ਕਿਉਂਕਿ ਬਾਈ ਕਹਿੰਦਾ ਯਾਰ ਮੈਂ ਮੈਂ ਕਮਾਈ ਬਹੁਤ ਕੀਤੀ ਆ, ਆਪਾਂ ਫਿਲਮਾਂ ਬਹੁਤ ਬਣਾਈਆਂ, ਪਰ ਆਪਾਂ ਟੈਲੈਂਟ ਨੂੰ ਵੀ ਅੱਗੇ ਲੈ ਕੇ ਆਈਏ, ਹਨਾ।
ਜੀ ਜੀ
ਸੋ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਇਹ ਚੀਜ਼ ਦੀਆਂ ਕਿ ਉਹਨਾਂ ਨੇ ਟੈਲੈਂਟ ਪਛਾਣ ਕੇ ਲੈ ਕੇ ਆਏ ਬਾਹਰ।
ਜੀ ਜੀ। ਤਾਂ warning two ਦੇ ਨਾਲ ਨਾਲ ਜਿੱਥੇ ਐਂਡ ਹੁੰਦੀ, ਹਾਲਾਂਕਿ ਬਹੁਤ ਸਾਰੇ ਦਰਸ਼ਕਾਂ ਨੇ ਦੋ ਫਰਵਰੀ ਤੋਂ ਬਾਅਦ ਦੇਖਣੀ ਹੈ, ਪਰ ਆਪਾਂ ਜਿਨ੍ਹਾਂ ਨੇ ਦੇਖ ਲਈ ਹੈ ਉਹਦੇ ਵਿੱਚ warning three ਦਾ ਅਨਾਉਂਸਮੈਂਟ ਵੀ ਹੋ ਗਿਆ।
ਹਾਂ, ਆਪਾਂ ਇਹ ਹਲੇ ਗੱਲ ਡਿਸਕਸ ਇੱਥੇ ਨਾ ਕਰੀਏ ਕਿਉਂਕਿ ਲੋਕਾਂ ਨੂੰ ਪਹਿਲਾਂ ਦੇਖ ਕੇ ਆ ਲੈਣ ਦੋ, ਹਨਾ, ਤਾਂ ਤਾਂ ਹੀ ਗੱਲ ਬਣਨੀ ਆ ਦੀ ਯਾ।
ਜੀ। ਹੂੰ। ਤਾਂ ਇੱਕ ਆਖਰੀ ਸਵਾਲ ਹੈ, ਪੰਜਾਬੀ ਫਿਲਮਾਂ ਸਿਨੇਮਾ ਦੇ ਵਿੱਚ ਬਹੁਤ ਸਾਰੇ ਐਕਸਪੈਰੀਮੈਂਟ ਹੋ ਰਹੇ ਹੈ, ਪਰ ਐਕਸ਼ਨ ਮੂਵੀ ਨੂੰ ਲੈ ਕੇ ਸ਼ਾਇਦ ਕੋਈ ਇਸ ਕਰਕੇ ਨਹੀਂ ਰਿਸਕ ਲੈਂਦਾ ਕਿ ਰਿਸਪੌਂਸ ਦੇਣਗੇ ਲੋਕ ਕਿ ਨਹੀਂ ਦੇਣਗੇ, ਕਿਉਂਕਿ ਰਿਸ਼ਤਿਆਂ ਤੇ ਬਹੁਤ ਮਿਲਣ।
ਨਹੀਂ ਨਹੀਂ, ਦੇਖੋ ਭਾਜੀ, ਹੁਣ ਦੇਖੋ ਸੈਕੰਡ ਪਾਰਟ ਵੀ ਤਾਂ ਹੈ ਨਾ ਜੇ ਪਹਿਲੀ ਹਿੱਟ ਹੋਈ ਆ, ਤਾਂ ਇਸ ਕਰਕੇ ਰਿਸਪੌਂਸ ਅੱਛਾ ਮਿਲ ਰਿਹਾ।
ਜੀ
ਪਰ ਫਿਲਮ ਦੀ ਸਕ੍ਰਿਪਟ ਹੋਣੀ ਚਾਹੀਦੀ ਆ, ਐਕਟਰ ਅੱਛੇ ਹੋਣੇ ਚਾਹੀਦੇ ਆ, ਬੈਕਗ੍ਰਾਉਂਡ ਸਕੋਰ, ਕੈਮਰਾ, ਡਾਇਰੈਕਟਰ ਸਭ ਸਭ ਵਧੀਆ ਹੋਣੇ ਚਾਹੀਦੇ ਆ।
ਜੀ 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 ਜੀ
ਸੋ ਜਦੋਂ ਇੱਕ ਕੰਬੀਨੇਸ਼ਨ ਐਸਾ ਹੈ, ਉਸਤਾਦ ਜੀ ਬਲਜੀਤ ਸਿੰਘ ਦਿਓ ਸਾਹਿਬ, ਮੈਂ ਬਹੁਤ ਭਾਗਾਂ ਵਾਲਾ ਕਿ ਮੇਰਾ ਹੁਣ ਰੀਸੈਂਟਲੀ ਜਿਹੜਾ ਗਾਣਾ ਆਇਆ ਹੰਬਲ ਦੇ ਵਿੱਚ ਪਿਛਲੇ ਮਹੀਨੇ, ਤੇ ਟੱਚਵੁੱਡ, ਉਹ ਵੀ ਬਲਜੀਤ ਸਿੰਘ ਦਿਓ ਸਾਹਿਬ ਦਾ ਡਾਇਰੈਕਟਡ ਆ।
ਜੀ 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 ਜੀ
ਤੇ ਯਾਰ ਅਮਨ ਹੁੰਦਲ ਭਾਜੀ, ਯਾਰ ਕਿਆ ਹੁੰਦਲ ਸਾਹਿਬ ਨੇ ਕਿਆ ਚਿੱਪ ਕੱਢੇ ਆ।
ਜੀ ਹੂੰ
I think ਉਹ ਇਹਨਾਂ ਦੀ ਜੋੜੀ ਬਹੁਤ ਬੈਸਟ ਆ।
ਜੀ
ਇਹਨਾਂ ਨੂੰ ਅੱਗੇ ਵੀ ਆਪਾਂ ਅਗਲੇ ਪਾਰਟ 'ਚ ਵੀ ਦੇਖਾਂਗੇ ਇਨਸ਼ਾਅੱਲਾ ਜ਼ਰੂਰ।
ਜੀ। ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਕਿ ਫਿਲਮ 'ਚ ਕਿਤੇ ਵੀ ਇੱਕ ਮਿੰਟ ਦੇ ਲਈ ਅਸੀਂ ਆਸੇ-ਪਾਸੇ ਨਹੀਂ ਦੇਖਿਆ, ਫੋਕਸ ਬਣਿਆ ਰਿਹਾ ਸਕਰੀਨ।
ਹਾਂ, ਦੇਖੋ ਕਲਾਕਾਰ, ਫਿਲਮ, ਗਾਣਾ, ਉਹੀ ਹੈ, ਪਰਫਾਰਮਰ ਵੀ ਉਹੀ ਹੈ ਜਿਹੜਾ ਤੁਹਾਨੂੰ ਖਿੱਚ ਕੇ ਰੱਖ ਲਵੇ, ਬੰਨ ਕੇ ਰੱਖ ਲਵੇ, ਕੀਲ ਕੇ ਰੱਖ ਲਵੇ।
ਜੀ।
ਸੋ ਇਹ ਫਿਲਮ ਉਹ ਹੈ।
Thank you ਜੀ।
ਨੋ ਪ੍ਰੋਬਲਮ ਬਾਈ, thank you.
ਤਾਂ ਤੁਸੀਂ ਸੁਣਿਆ ਕਿ ਕਿਸ ਢੰਗ ਦੇ ਨਾਲ ਲੋਕ ਰਿਸਪੌਂਸ ਕਰ ਰਹੇ ਨੇ। ਤਾਂ ਇਸ ਫਿਲਮ ਨੂੰ ਲੈ ਕੇ, warning two ਨੂੰ ਲੈ ਕੇ ਜਿਸ ਤਰ੍ਹਾਂ ਦੇ ਰਿਵਿਊ ਆ ਰਹੇ ਨੇ, ਉਸ ਤੋਂ ਇਹ ਗੱਲ ਇਹ ਪਤਾ ਲੱਗਦੀ ਹੈ ਕਿ ਪੰਜਾਬੀ ਐਕਸ਼ਨ ਮੂਵੀ ਆ ਜਿਹੜੀ, ਉਹ ਵੀ ਹਿੱਟ ਹੋ ਸਕਦੀ ਹੈ ਤੇ ਲੋਕ ਉਸ ਨੂੰ ਕਾਫੀ ਭਰਵਾਂ ਹੁੰਗਾਰਾ ਦੇ ਰਹੇ ਨੇ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.